ਕੌਡੀ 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 ਕੌਡੀ।
ਟੀਮ ਆਜ਼ਾਦ ਕਬੱਡੀ ਕਲੱਬ ਸ਼ਕਰਪੁਰ, ਆਜ਼ਾਦ ਕਬੱਡੀ ਕਲੱਬ ਸ਼ਕਰਪੁਰ।
ਬਿੰਨੀ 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 ਕੋਲੇ ਚਾਬੀ ਹੈ।
ਅੱਜ ਦੇ ਅੱਜ ਦੇ ਮੇਲੇ ਦਾ ਬੈਸਟ ਜਾਫੀ, ਨੌ ਟੱਚ ਅੱਠ ਜੱਫੇ ਕਿ ਕਾਲੇ ਸੰਘੇ ਦਾ ਸਨੀ ਰਕਾਨੇ ਲੁੱਟਦਾ ਫਿਰਦਾ ਮੇਲੇ, ਤੇ ਨਾਲ ਟੀਮ ਦੀ ਸਹਿਮਤੀ ਦੇ ਨਾਲ ਕਹਿੰਦੇ ਵੀ ਗੁਰੂ ਥੋਪੀਆ ਜਿਹੜਾ ਬੈਸਟ ਹੈ ਮੇਰੇ ਵੀਰੋ। ਬਾਰਾਂ ਕਬੱਡੀਆਂ, ਨੌ ਨੰਬਰ, ਮੰਨਾ ਬਾਲਣਾ ਵਾਲਾ ਤੇ ਸ਼ਾਜੀ ਦੀਆਂ ਕਬੱਡੀਆਂ ਕਹਿੰਦੇ ਦਸਾਂ ਚੋਂ ਨੌ ਹੈ ਤੇ ਸ਼ਾਜੀ ਅੱਜ ਦੇ ਮੇਲੇ ਦਾ। ਹਾਂਜੀ, ਇੱਕ ਰੀਪਲੇ ਵਾਲਾ ਨੰਬਰ ਤੁੰਨਾ ਜੀ ਦੱਸਿਓ ਜਰਾ। ਤੁੰਨਾ ਚਮਿਆਰਾ, ਇੱਕ ਮਿੰਟ ਮੰਨੇ, ਆਪਾਂ ਸਾਰਾ ਕਲੀਅਰ ਕਰਾਂਗੇ। ਓ ਯਾਰ ਲੜਾਈ ਨਾ ਕਰੋ, ਲਾਈਵ ਚੱਲਦਾ, ਕਿੱਡੀ ਖਾਸ ਗੱਲ ਆ। ਆਪਾਂ ਘਰ ਭਰੇ ਹੋਏ ਆ ਦੋਨਾਂ ਭਰਾਵਾਂ ਨੇ, ਤਾਂ ਥੋੜਾ ਜਿਹਾ ਆਪਾਂ ਕੰਟਰੋਲ ਆਪਦੇ ਆਪ ਤੇ ਕਰੀਏ। ਤੁੰਨਾ ਚਮਿਆਰੇ ਵਾਲਾ, ਤੁੰਨਾ ਤੁੰਨਾ ਦੱਸ ਫਿਰ ਕੌਣ ਜਿੱਤ ਬੈਸਟ ਬਣਿਆ ਤੁੰਨਾ। ਯਾਰ ਆ ਪੜਾਕੇ ਨਾ ਚਲਾਓ ਮੇਰਾ ਵੀਰ ਬਣ ਕੇ, ਪੜਾਕੇ ਨਾ ਚਲਾਓ। ਪੱਪਾ ਯੂ ਐਸ ਏ ਤੇ ਬਾਗੀ ਬੈਲਜੀਅਮ ਤੇ ਦੀਪੂ ਬੈਲਜੀਅਮ ਸਾਡੇ ਵੀਰ ਨੇ, ਉਹਨਾਂ ਵੱਲੋਂ ਮਾਨ ਸਨਮਾਨ ਕੀਤਾ ਗਿਆ। ਮੈਂ ਤਹਿ ਦਿਲ ਤੋਂ ਵੀਰਾਂ ਦਾ ਧੰਨਵਾਦ ਕਰਦਾ, ਸਤਿਕਾਰ ਕਰਦਾ ਹੈ। ਸੋ ਥੋੜਾ ਜਿਹਾ ਸਮਾਂ ਰੁਕਿਓ, ਸਸਪੈਂਸ ਬਣਦਾ ਬਣਦਾ ਮੈਨੂੰ ਲੱਗਦਾ ਕੰਮ ਹੋਰ ਹੀ ਹੋ ਗਿਆ। ਤੁੰਨਾ ਚਮਿਆਰਾ ਜੀ, ਤੁੰਨ ਤੁੰਨ ਕੇ ਜੱਫੇ ਲਾਏ ਤੁੰਨੇ ਚਮਿਆਰੇ ਨੇ। ਕਲੀਅਰ ਸਾਹਿਬ ਕਹਿੰਦੇ ਹੁੰਦੇ। ਆਓ ਜੀ, ਰੈਫਰੀ ਡਿਸੀਜਨ ਸੀਗਾ ਉਹ ਵੀ ਮੰਨੇ ਵਾਲਾ ਰੈਫਰੀ ਡਿਸੀਜਨ ਤੇ ਸ਼ਾਜੀ ਵਾਲਾ ਵੀ ਰੈਫਰੀ ਡਿਸੀਜਨ। ਇਹ ਮੈਂ ਆਪ ਬੋਲਿਆ, ਇਹ ਮੈਂ ਆਪ ਬੋਲਿਆ ਸੱਚੀ।
ਇੱਕ ਮਿੰਟ ਭਾਜੀ, ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ ਇੱਕ ਮਿੰਟ ਗੱਲ ਸੁਣ ਲਾ। ਯਾਰ ਤੁਸੀਂ ਕਮਲ ਕੁੱਟਦੇ ਭਾਜੀ, ਮੇਰੀ ਗੱਲ ਸੁਣ। ਤਿੰਨ ਜੱਫੇ ਲਿਖੇ ਆ, ਠੀਕ ਹੈ, ਬਾਰਾਂ ਰੇਟਾਂ, ਇੱਕ ਰੈਫਰੀ ਡਿਸੀਜਨ ਹੋ ਗਿਆ, ਦੋ ਜੱਫੇ ਰਹਿ ਗਏ, ਦਸ ਨੰਬਰ ਹੋ ਗਏ ਮੇਰੇ ਨੌ ਬਾਰਾਂ ਚੋਂ ਦੋ ਜੱਫੇ ਆ ਮੈਨੂੰ ਆ ਜਿਹੜੇ ਇੱਧਰ ਦੋ ਜੱਫੇ, ਇੱਧਰ ਇੱਧਰ ਰੈਫਰੀ ਡਿਸੀਜਨ ਦਸ ਨੰਬਰ, ਦਸ ਨੰਬਰ ਮੇਰੇ। ਹਾਂਜੀ, ਤੁਸੀਂ ਰੈਫਰੀ ਡਿਸੀਜਨ ਦਿੱਤਾ, ਦੋਨਾਂ ਰੈਫਰੀ ਡਿਸੀਜਨ ਰੇਟਾਂ ਦੇ ਮਿਲੇ,
ਦੋਨੋਂ ਦੋਨੋਂ ਰੈਫਰੀ ਡਿਸੀਜਨ ਰੇਡਰਾਂ ਨੂੰ ਮਿਲੇ ਆ, ਸ਼ਾਜੀ ਦਾ ਲੱਖ ਵਾਲਾ ਤੇ ਤੇਰਾ ਦੂਜਾ। ਇਹ ਇਹ ਗੱਲ ਕਲੀਅਰ ਆ ਹੈ।
ਸੁਣੋ ਮੇਰੀ, ਮੈਨੂੰ ਇੱਕ ਜੱਫਾ ਇੰਦਰ ਦਾ, ਇੱਕ ਲਾਸਟ
ਆ ਰੈਫਰੀ ਡਿਸੀਜਨ ਇਹਦਾ ਆ। ਅੱਜ ਦਾ ਬੈਸਟ ਰੇਡਰ ਉਹ ਡਾਊਟ ਕਲੀਅਰ ਕਰਕੇ ਮੰਨੇ ਦੀਆਂ ਪਈਆਂ ਬਾਰਾਂ ਕਬੱਡੀਆਂ ਦਸ ਨੰਬਰ, ਸ਼ਾਜੀ ਦੀਆਂ ਪਈਆਂ ਦਸ ਕਬੱਡੀਆਂ ਨੌ ਨੰਬਰ। ਅੱਜ ਦੇ ਮੇਲੇ ਦਾ ਬੈਸਟ ਰੇਡਰ ਮੰਨਾ ਬਾਲਣ ਵਾਲਾ।
ਮੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।